ਦੁਨਿਆਵੀ ਮਨੁੱਖ ਆਪਣੇ ਸਿਰ ਉੱਤੋਂ ਕਰਜ਼ੇ ਦੀ ਪੰਡ ਉਤਾਰ ਕੇ ਗੂੜ੍ਹੀ ਨੀਂਦੇ ਸੁੱਤਾ ਹੋਵੇ, ਉਵੇਂ ਗਰੀਬ ਨਵਾਜ਼ ਸਤਿਗੁਰ ਪਾਤਸ਼ਾਹ ਜੀ ਮਾਛੀਵਾੜੇ ਦੇ ਜੰਗਲਾਂ ਵਿੱਚ ਸੁੱਤੇ ਹੋਏ ਨੇ। ਚਿਹਰਾ ਉਵੇਂ ਜਗਮਗ ਜਗਮਗ ਕਰਦਾ ਏ। ਹਜ਼ੂਰ ਦਾ ਚੋਲਾ ਝਾੜੀਆਂ ਨਾਲ ਅੜ ਅੜ ਕੇ ਫਟ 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 ਗਿਆ ਏ ਥਾਂ ਥਾਂ ਤੋਂ। ਮੁਬਾਰਕ ਚਰਨਾਂ ਦੇ ਵਿੱਚ ਭਖੜੇ ਦੇ ਕੰਡੇ ਵੱਜ ਵੱਜ ਕੇ ਥਾਂ ਥਾਂ ਤੋਂ ਖੂਨ ਪਿਆ ਸਿਮਦਾ ਏ। ਮਹਾਰਾਜ ਲੇਟੇ ਹੋਏ ਨੇ, ਆਰਾਮ ਕਰ ਰਹੇ ਨੇ। ਇੱਕ ਹਵਾ ਦਾ ਬੁੱਲਾ ਆਇਆ, ਆਪਸ ਵਿੱਚ ਇੱਕ ਦੂਸਰੇ ਨਾਲ ਸਲਾਹ ਕਰਨ ਲੱਗੇ। ਕਹਿੰਦੇ, ਵੇਖਿਓ, ਥੱਕਿਆ ਟੁੱਟਿਆ ਰਾਹੀ ਬਾਜਾਂ ਵਾਲਾ ਪ੍ਰੀਤਮ ਸਾਡੇ ਕੋਲ ਆਇਆ ਹੈ ਆਰਾਮ ਕਰਨ ਵਾਸਤੇ। ਹਵਾਏ ਆਸਤਾ ਆਸਤਾ ਚੱਲੀਂ, ਮਤਾ ਤੇਰੇ ਪੱਤਿਆਂ ਦਾ ਖੜਾਕ ਆ ਜਾਵੇ, ਗੁਜਰੀ ਦੇ ਚੰਨ ਦੀ ਅੱਖ ਖੁੱਲ੍ਹ ਜਾਵੇ, ਅਵਗਿਆ ਨਾ ਕਰ ਦੇਵੀਂ, ਵੇਖੀਂ ਕਿਤੇ ਕੋਈ ਗਲਤੀ ਨਾ ਕਰ ਦੇਵੀਂ। ਬੜਿਆਂ ਦਿਨਾਂ ਦਾ ਬੇਆਰਾਮ ਹੈ, ਮਸਾਂ ਮਸਾਂ ਅੱਜ ਸੁੱਤਾ ਏ, ਇਹਨੂੰ ਦੋ ਘੜੀਆਂ ਸੌਂ ਲੈਣ ਦੇ। ਜੀਵੇ ਪਟਨੇ ਵਾਲਿਆ ਚੰਨ ਮਾਹੀਆ, ਕੁਝ ਯਾਦ ਹੈ ਬੀਤੀ ਬਿਤਾਈ ਤੈਨੂੰ, ਕਲੀਆਂ ਭਰੇ ਰੰਗੀਨ ਪੰਘੂੜਿਆਂ ਤੇ ਰਹੀ ਲੋਰੀਆਂ ਦੇਵ ਦੀ ਦਾਈ ਤੈਨੂੰ। ਤੇਰੇ ਪਿੰਡੇ ਤੇ ਮਤਾ ਝਰੀਟ ਆ ਜੇ, ਖਰਵੀਂ ਉਂਗਲ ਨਾ ਚੰਨ ਨਾ ਲਾਈਂ ਤੈਨੂੰ। ਮਾਂ ਨੇ ਸਮਝ ਕੇ ਬਰਫ਼ ਦਾ ਚੰਨ ਚਿੱਟਾ, ਤੱਤੀ ਹਵਾ ਨਾ ਹੀਰਿਆ ਲਾਈ ਤੈਨੂੰ। ਮੈਂ ਹੈਰਾਨ ਹਾਂ ਗੁਜਰੀ ਦੇ ਸੋਹਲ ਚੰਨਾ, ਨੀਂਦ ਸੂਲਾਂ ਤੇ ਕਿਸ ਤਰ੍ਹਾਂ ਆਈ ਤੈਨੂੰ। ਕੀਤਾ ਸਿਤਮ ਤੇ ਸਿਤਮ ਦੀ ਹੱਦ ਕਰਤੀ, ਪਿਤਾ ਆਪਣਾ ਮਰਨ ਲਈ ਤੋਰ ਦਿੱਤਾ। ਬਸ ਕੀਤਾ ਨਾ ਸਰਸਾ ਦੇ ਵਹਿਣ ਉੱਤੇ, ਬਾਕੀ ਰਹਿੰਦਾ ਪਰਿਵਾਰ ਵਿਛੋੜ ਦਿੱਤਾ। ਤਾਂ ਪੱਥਰ ਰੱਖ ਕੇ ਆਪਣੇ ਜਿਗਰ ਉੱਤੇ, ਪਾਣੀ ਬਿਨਾਂ ਜੁਝਾਰ ਨੂੰ ਤੋਰ ਦਿੱਤਾ। ਥੱਕ ਜਾਂਦੀ ਸੀ ਲੋਰੀਆਂ ਲਿਆਉਣ ਬਦਲੇ, ਚੰਨਾ ਥੱਕਦੀ ਥੱਕਦੀ ਦਾਈ ਤੈਨੂੰ। ਮੈਂ ਹੈਰਾਨ ਹਾਂ ਗੁਜਰੀ ਦੇ ਸੋਹਲ ਚੰਨਾ, ਨੀਂਦ ਸੂਲਾਂ ਤੇ ਕਿਸ ਤਰ੍ਹਾਂ ਆਈ ਤੈਨੂੰ। ਕਵੀ ਵੀ ਹੈਰਾਨ ਹੋ ਗਿਆ ਕਿ ਜਿਹੜੀਆਂ ਸੂਲਾਂ ਉੱਤੇ ਗੁਰਦੇਵ ਪਾਤਸ਼ਾਹ ਜੀ ਲੇਟੇ ਨੇ, ਇਹਨਾਂ ਦੇ ਤੇ ਬਿਸਤਰੇ ਵਿੱਚ ਕਿਤੇ ਵੱਟ ਰਹਿ ਜਾਵੇ ਤੇ ਸਾਰੀ ਰਾਤ ਨਹੀਂ ਸਨ ਸੌਂਦੇ, ਜਗਾਈ ਰੱਖਦੇ ਸਨ। ਗਰੀਬ ਨਵਾਜ਼ ਸਤਿਗੁਰ ਪਾਤਸ਼ਾਹ ਜੀ ਅੱਜ ਮਖਮਲੀ ਤਰਗ ਗਲੀਚੇ ਨਹੀਂ, ਲੇਪ ਤਲਾਈਆਂ ਨਹੀਂ, ਕੇਵਲ ਭੋਂ ਉੱਤੇ ਗਰੀਬ ਨਵਾਜ਼ ਸਤਿਗੁਰ ਪਾਤਸ਼ਾਹ ਜੀ ਲੇਟੇ ਨੇ। ਸਿਆਣੇ ਕਹਿੰਦੇ ਨੇ, ਨੀਂਦ ਬਿਸਤਰਾ ਨਹੀਂ ਵੇਖਦੀ ਤੇ ਭੁੱਖ ਲਾਜਮਾ ਨਹੀਂ ਤੱਕਦਾ।
ਭੁੱਖ ਲੱਗੀ ਹੋਵੇ, ਜਿਹੜੀ ਚੀਜ਼ ਅੱਗੇ ਆ ਜਾਵੇ ਖਾਣ ਵਾਸਤੇ ਰੁੱਖੀ ਸੁੱਕੀ, ਉਹਦੇ ਨਾਲ ਹੀ ਇਨਸਾਨ ਆਪਣੀ ਭੁੱਖ ਨੂੰ ਦੂਰ ਕਰਦਾ ਏ। ਨੀਂਦ ਜਿਹੜੀ ਏ ਸੂਲਾਂ ਤੇ ਵੀ ਆ ਜਾਂਦੀ ਏ। ਮਹਾਰਾਜ ਲੇਟੇ ਹੋਏ ਨੇ, ਇੰਨੀ ਦੇਰ ਨੂੰ ਸਾਥ ਨਾਲੋਂ ਵਿਛੜੇ ਤਿੰਨੇ ਪਿਆਰੇ ਉਹ ਵੀ ਇਸ ਜਗ੍ਹਾ ਉੱਤੇ ਆ ਗਏ, ਗੁਲਾਬੇ ਦੇ ਖੂਹ ਉੱਤੇ। ਮਹਾਰਾਜ ਵੱਲੇ ਤੱਕਿਆ, ਤਿੰਨੋਂ ਜਾਣੇ ਆਣ ਕੇ ਗੁਰਦੇਵ ਦੇ ਮੁਬਾਰਕ ਚਰਨਾਂ ਵੱਲ ਖਲੋ ਗਏ। ਭਾਈ ਮਾਨ ਸਿੰਘ ਜੀ ਦਾ ਚਿੱਤ ਕੀਤਾ, ਮੈਂ ਹਜ਼ੂਰ ਦੇ ਚਰਨ ਪਰਸਾਂ। ਪਿਆਰੇ ਦਇਆ ਸਿੰਘ ਨੇ ਆਖਿਆ, ਮਾਨ ਜੀ, ਮਾਨ ਸਿੰਘ ਜੀ, ਤੁਸੀਂ ਕਰਨਾ ਗੁਰਦੇਵ ਦਾ ਸਤਿਕਾਰ, ਤੁਸੀਂ ਪਰਸਨੇ ਚਰਨ, ਤੇ ਵੇਖੋ ਕਿੰਨੀ ਗੂੜ੍ਹੀ ਨੀਂਦੇ ਸੁੱਤੇ ਨੇ ਤੇ ਉਹਨਾਂ ਦੀ ਅੱਖ ਖੁੱਲ੍ਹ ਜਾਵੇਗੀ। ਦੋ ਘੜੀਆਂ ਆਰਾਮ ਕਰ ਲੈਣ ਦਿਓ। ਲੰਮੇ ਸਮੇਂ ਤੋਂ ਗੁਰਦੇਵ ਪਾਤਸ਼ਾਹ ਜੀ ਨੇ ਆਰਾਮ ਨਹੀਂ ਕੀਤਾ। 8 ਮਹੀਨੇ ਆਨੰਦਪੁਰ ਸਾਹਿਬ ਲੰਘ ਗਏ, ਫਿਰ ਰਸਤੇ ਵਿੱਚ ਫਿਰ ਚਮਕੌਰ ਦੀ ਧਰਤੀ ਉੱਤੇ ਆਣ ਕੇ ਹਜ਼ੂਰ ਸੱਚੀ ਸਰਕਾਰ ਨੂੰ ਜਗਾ ਨਾ ਦਿਓ। ਕਹਿੰਦੇ ਨੇ ਪਿਆਰੇ ਮਾਨ ਸਿੰਘ ਜੀ ਨੇ ਗੁਰਦੇਵ ਦੇ ਮੁਬਾਰਕ ਚਰਨਾਂ ਵੱਲੋਂ ਧਿਆਨ ਧਰਿਆ, ਇੱਕ ਇੱਕ ਅੰਗ ਉੱਤੇ, ਸਰੀਰ ਦੇ ਉੱਤੇ ਝਾਤ ਮਾਰੀ ਤੇ ਗੁਰਦੇਵ ਦੇ ਸੀਸ ਤੱਕ ਨਿਗਾਹ ਚਲੀ ਗਈ। ਜਦੋਂ ਮਹਾਰਾਜ ਦੀਆਂ ਬਾਹਾਂ ਵੱਲ ਤੱਕਦਿਆਂ ਤੱਕਦਿਆਂ ਭਾਈ ਮਾਨ ਸਿੰਘ ਦੀ ਨਿਗਾਹ ਗੁਰਦੇਵ ਦੇ ਕਰ ਕਮਲਾਂ ਉੱਤੇ ਪਈ, ਗੂਠੇ ਦੇ ਵਿੱਚ ਇਉਂ ਭਾਖਿਆ ਜਿਵੇਂ ਹੀਰਿਆਂ ਜੜੀ ਮੁੰਦਰੀ ਪਾਈ ਹੋਵੇ। ਚੰਗੀ ਤਰ੍ਹਾਂ ਨਾਲ ਗਹੁ ਨਾਲ ਪਿਆਰੇ ਮਾਨ ਸਿੰਘ ਨੇ ਤੱਕਿਆ ਤੇ ਕੀ ਤੱਕਦਾ, ਇਹ ਮੁੰਦਰੀ ਨਹੀਂ, ਸਤਿਗੁਰ ਪਾਤਸ਼ਾਹ ਜੀ ਦੇ ਗੂਠੇ ਉੱਤੇ ਨਿਸ਼ਾਨ ਪਿਆ ਸੀ ਛਾਲੇ ਦਾ। ਜਦੋਂ ਗੁਰਦੇਵ ਖਿੱਚ ਖਿੱਚ ਕੇ ਚਮਕੌਰ ਦੀ ਧਰਤੀ ਤੇ ਤੀਰ ਚਲਾਉਂਦੇ ਸਨ ਤੇ ਉਹਨਾਂ ਦੇ ਗੂਠੇ ਤੇ ਨਿਸ਼ਾਨ ਬਣ ਗਿਆ ਸੀ ਤੇ ਛਾਲਾ ਪੈ ਗਿਆ ਸੀ। ਜਰਿਆ ਨਾ ਗਿਆ ਪਿਆਰੇ ਮਾਨ ਸਿੰਘ ਜੀ ਦੇ ਕੋਲੋਂ। ਮਹਾਰਾਜ ਦੇ ਚਰਨਾਂ ਵੱਲੇ ਬੰਨੇ ਬੈਠਾ, ਨੇਤਰਾਂ ਵਿੱਚੋਂ ਅੱਥਰੂ ਡੁੱਲ੍ਹੇ, ਗੁਰਦੇਵ ਦੇ ਮੁਬਾਰਕ ਚਰਨ ਧੋ ਦਿੱਤੇ। ਆਪਣੇ ਲਬਾਂ ਦੇ ਨਾਲ, ਬੁੱਲ੍ਹਾਂ ਦੇ ਨਾਲ ਗੁਰਦੇਵ ਦੇ ਚਰਨ ਚੁੰਮੇ ਤੇ ਜਦੋਂ ਠਰੇ ਹੋਏ ਮੁਬਾਰਕ ਚਰਨਾਂ ਉੱਤੇ ਨੇਤਰਾਂ ਦਾ ਗਰਮ ਪਾਣੀ ਪਿਆ, ਬੁੱਲ੍ਹਾਂ ਦੀ ਗਰਮੈਸ਼ ਅਨੁਭਵ ਹੋਈ ਤੇ ਕਹਿੰਦੇ ਨੇ ਇੰਨੇ ਨੂੰ ਗੁਰਦੇਵ ਦੀ ਅੱਖ ਖੁੱਲ੍ਹ ਗਈ। ਉੱਠ ਕੇ ਮੇਰੇ ਗੁਰਦੇਵ ਨੇ ਆਖਿਆ, ਆ ਗਏ ਜੇ ਮਿੱਤਰੋ? ਹਾਂ ਹਜ਼ੂਰ। ਕਹਿੰਦੇ ਨੇ ਇਹ ਕੌਤਕ ਵੇਖਿਆ ਗੁਲਾਬੇ ਔਰ ਪੰਜਾਬੇ ਦੇ ਨੌਕਰ ਨੇ। ਉਹ ਇੱਥੇ ਤੇ ਬਹੁਤੀ ਦੇਰ ਨਹੀਂ ਰੁਕਿਆ, ਉਹ ਭੱਜ ਕੇ ਸੁਨੇਹਾ ਦੇਣ ਵਾਸਤੇ ਆਪਣੇ ਮਾਲਕਾਂ ਨੂੰ, ਗੁਲਾਬੇ ਤੇ ਪੰਜਾਬੇ ਨੂੰ, ਉਧਰ ਨੂੰ ਤੁਰ ਗਿਆ। ਇਧਰੋਂ ਮੇਰੇ ਹਜ਼ੂਰ ਨੇ ਆਖਿਆ, ਪਿਆਰੇ ਦਇਆ ਸਿੰਘ ਜੀ, ਜਦ ਤੱਕ ਸਰੀਰ ਗਰਮ ਸੀ, ਚੱਲਦੇ ਰਹੇ ਆ, ਹੁਣ ਸਰੀਰ ਠੰਡਾ ਹੋ ਗਿਆ ਏ, ਆਪਣੇ ਆਪ ਉੱਠਿਆ ਨਹੀਂ ਜਾਂਦਾ ਪੁੱਤਰੋ, ਇਸ ਵੇਲੇ ਮੈਨੂੰ ਤੁਹਾਡੀਆਂ ਬਾਹਾਂ ਦੀ ਲੋੜ ਹੈ, ਮੈਨੂੰ ਆਪਣਾ ਆਸਰਾ ਦੇ ਕੇ ਇੱਕ ਵਾਰੀ ਉਠਾਲੋ। ਇੱਥੇ ਇੱਕ ਗੱਲ ਨਿੱਕੀ ਜਿਹੀ ਮੈਨੂੰ ਯਾਦ ਆ ਗਈ, ਮੈਂ ਉਹ ਵੀ ਸਾਂਝੀ ਕਰਦਾ ਜਾਵਾਂ। ਇਨਸਾਨ 100 ਸੁੱਖਣਾ ਸੁੱਖ ਕੇ ਪੁੱਤ ਮੰਗਦਾ ਏ, ਪਰਮਾਤਮਾ ਪੁੱਤ ਦਿੰਦਾ ਏ, ਕਿਸੇ ਨੂੰ ਤਿੰਨ ਦਿੰਦਾ ਏ, ਕਿਸੇ ਨੂੰ ਚਾਰ ਦਿੰਦਾ ਏ, ਕਿਸੇ ਨੂੰ ਦੋ ਦਿੰਦਾ ਏ। ਮਾਂ ਔਰ ਬਾਪ ਆਪਣੀ ਜ਼ਿੰਦਗੀ ਦੀ ਹਰ ਖੁਸ਼ੀ ਉਸ ਔਲਾਦ ਤੋਂ ਨਿਛਾਵਰ ਕਰ ਦਿੰਦੀ ਹੈ। ਉਹ ਭੁੱਖਾ ਨਾ ਰਵੇ, ਉਹਨੂੰ ਪਹਿਨਣ ਵਾਸਤੇ ਬਸਤਰ ਚੰਗੇ ਮਿਲ ਜਾਣ, ਹਰ ਉਹਦੀ ਰੀਝ ਪੂਰੀ ਕਰਦਾ ਹੈ। ਤੇ ਔਲਾਦ ਨੂੰ ਇਨਸਾਨ ਪਾਲਦਾ ਕਾਹਦੇ ਵਾਸਤੇ ਹੈ? ਮੋਹ ਹੀ ਹੈ ਨਾ। ਕਿਸੇ ਨੂੰ ਮਾਇਆ ਦਾ ਮੋਹ, ਕਿਸੇ ਨੂੰ ਔਲਾਦ ਦਾ ਮੋਹ। ਇਸ ਮੋਹ ਵਿੱਚ ਇਨਸਾਨ ਆਪਣੀ ਔਲਾਦ ਨੂੰ ਪਾਲਦਾ ਏ। ਜਦੋਂ ਅਸੀਂ ਬਜ਼ੁਰਗ ਹੋਵਾਂਗੇ, ਮੰਜੇ ਉੱਤੇ ਬੈਠ ਜਾਵਾਂਗੇ, ਤੇ ਸਾਡੀ ਡੰਗੋਰੀ ਦਾ ਆਸਰਾ ਸਾਡੀ ਔਲਾਦ, ਸਾਡੇ ਧੀਆਂ ਔਰ ਪੁੱਤ ਬਣਨਗੇ। ਪਰ ਅਫਸੋਸ, ਚਵਾਂ ਬੱਚਿਆਂ ਨੂੰ ਮਾਂ ਔਰ ਬਾਪ ਨੇ ਪਾਲ ਲਿਆ, ਉਹਨਾਂ ਦੀ ਹਰ ਰੀਝ ਪੂਰੀ ਕੀਤੀ, ਤੇ ਜਦੋਂ ਮਾਂ ਬਾਪ ਬਜ਼ੁਰਗ ਹੋ ਗਏ, ਚਵਾਂ ਜਾਣਿਆਂ ਨੇ ਰਲ ਕੇ ਇੱਕ ਮਾਂ ਤੇ ਬਾਪ ਨੂੰ ਨਾ ਪਾਲ ਸਕੇ। ਵਾਰੀਆਂ ਬੰਨ੍ਹ ਲਈਆਂ, 3 ਮਹੀਨੇ ਤੇਰੇ, ਤਿੰਨ ਮੇਰੇ, ਕਿਸੇ ਨੇ 6-6 ਮਹੀਨੇ ਬੰਨ੍ਹ ਲਏ ਤੇ ਕਿਸੇ ਨੇ ਮਹੀਨਾ ਮਹੀਨਾ ਬੰਨ੍ਹ ਲਿਆ। ਕਦੀ ਉਹ ਸਮਾਂ ਸੀ ਜਿਹਦੇ ਬੂਹੇ ਉੱਤੇ ਮਾਂ ਬਾਪ ਬੈਠੇ ਸਨ, ਉਹ ਕਹਿੰਦਾ ਸੀ, ਮੇਰੇ ਘਰ ਵਿੱਚ ਸਵਰਗ ਨੇ। ਅੱਜ 28 ਦਿਨਾਂ ਦਾ ਮਹੀਨਾ ਆ ਜਾਵੇ, ਪਰਿਵਾਰ ਬੜਾ ਖੁਸ਼, 2 ਦਿਨ ਬੁੱਢੇ ਨੂੰ ਰੋਟੀ ਨਹੀਂ ਖਵਾਉਣੀ ਪੈਣੀ। ਤੇ ਜੇ ਅਗਲੇ ਵਾਸਤੇ 31 ਦਾ ਆ ਜਾਏ ਤੇ ਉਹਦੇ ਭਾ ਦੀ ਵਿਪਤਾ ਬਣ ਜਾਂਦੀ ਏ ਕਿ ਬਾਪੂ ਨੇ ਅਜੇ 2 ਦਿਨ ਉੱਧਰ ਰਹਿਣਾ ਸੀ, ਪਹਿਲੋਂ ਹੀ ਮੇਰੇ ਬੂਹੇ ਉੱਤੇ ਆ ਗਿਆ। ਪਰ ਇੱਕ ਗੱਲ ਯਾਦ ਰੱਖਿਓ, ਜਿਹਨੇ ਵੱਡਿਆਂ ਨੂੰ ਤਾਇਆ, ਉਹਨੇ ਸੁੱਖ ਕਦੇ ਨਹੀਂ ਪਾਇਆ। ਜੇ ਸੁੱਖ ਲੈਣਾ ਹੈ ਨਾ, ਤੇ ਦੋ ਚੀਜ਼ਾਂ ਸਾਂਭ ਲਓ, ਇੱਕ ਆਪਣੇ ਬਜ਼ੁਰਗ ਸਾਂਭ ਲਓ ਤੇ ਇੱਕ ਗੁਰੂ ਘਰ ਦੇ ਵਜ਼ੀਰ ਸਾਂਭ ਲਵੋ। ਲੱਖਾਂ ਰੁਪਈਏ ਅਸੀਂ ਕੋਠੀ ਉੱਤੇ ਲਾ ਦਿੰਦੇ ਆਂ ਤੇ ਮਿਸਤਰੀ ਵੀ ਵਧੀਆ ਤੋਂ ਵਧੀਆ ਲੱਭਦੇ ਆਂ ਕਿ ਕੋਈ ਕਮੀ ਨਾ ਰਹਿ ਜੇ। ਤੇ ਇਧਰੋਂ ਭਾਈ ਸਾਹਿਬ ਨੂੰ ਭਾਵੇਂ ਕਿੰਨਾ ਵੀ ਕੰਮ ਹੋਵੇ, ਫੋਨ ਹੀ ਮਾਰਦੇ, ਬਾਬਾ ਛੇਤੀ ਆ ਜਾ, ਸਭ ਕੁਝ ਤਿਆਰ ਈ, ਅਰਦਾਸ ਕਰਨੀ ਏ। ਉਹ ਵਿਚਾਰਾ 50ਵਾਂ ਦਾ ਤੇਲ ਫੂਕ ਕੇ ਜਾਊਗਾ, ਭੱਜਾ ਜਾਊਗਾ ਤੇ ਅਰਦਾਸ ਕਰਨ ਲੱਗਿਆ ਮੁੱਠ ਵਿੱਚ ਕਿੰਨੇ ਦਿੰਦੇ ਆ ਭਲਾ? 100। ਕਮਾਲ ਹੋ ਗਈ, ਸੀਮਿੰਟ ਦੀ ਬੋਰੀ 500 ਨੂੰ ਪਹੁੰਚ ਗਈ, ਪੀਪਾ ਰੇਤ ਦਾ ਜਿਹੜਾ ਉਹ ਵੀ ਅਸਮਾਨ ਨੂੰ ਛੂਹਣ ਲੱਗ ਪਿਆ, ਤੇ ਬਾਬਾ ਵਿਚਾਰਾ ਉਸੇ ਹੀ 100 ਤੇ ਟਿਕਿਆ ਏ। ਸਾਧ ਸੰਗਤ ਜੀ, ਗਾਉਣ ਵਾਲੀ ਉੱਤੋਂ ਅਸੀਂ 500-500 ਦੇ ਵਾਰਦੇ ਨਹੀਂ ਥੱਕਦੇ, ਤੇ ਜਦੋਂ ਅਖੰਡ ਪਾਠ ਦੀ ਵਾਰੀ ਆ ਜਾਏ, ਕਹਿੰਦੇ ਨੇ 7100 ਰੁਪਈਆ ਬਾਬਿਆਂ ਲੈ ਲੈਣਾ, ਸੁਖਮਨੀ ਸਾਹਿਬ ਹੀ ਨਾ ਕਰਾ ਲਈਏ। ਇੱਥੋਂ ਤੱਕ ਵੀ ਨੌਬਤ ਆ ਗਈ।
ਮੇਰੇ ਪਿੰਡ ਦੀ ਗੱਲ ਆ, ਗ੍ਰੰਥੀ ਕੋਲ ਆ ਗਏ, ਬਾਬਾ ਜੀ ਸੁਖਮਨੀ ਸਾਹਿਬ ਦੀ ਕਿੰਨੀ ਭੇਟਾ? ਉਹ ਕਹਿੰਦਾ ਜੀ 1500। ਕਹਿੰਦੇ ਜੇ ਮਹਾਰਾਜ ਦਾ ਸਰੂਪ ਨਾ ਖੜਨਾ ਹੋਵੇ, ਗੁਟਕੇ ਤੋਂ ਕਰਨਾ ਹੋਵੇ? ਉਹ ਕਹਿੰਦਾ ਭਰਾਵਾ ਜੋ ਮਰਜ਼ੀ ਦੇ ਦਿਓ, ਪਰ ਗੁਟਕੇ ਦੀ ਵੀ ਲੋੜ ਨਹੀਂ। ਕਹਿੰਦੇ ਫਿਰ ਕਰੇਗਾ ਕਿਵੇਂ? ਕਹਿੰਦੇ ਹੁਣ ਤੇ ਮੋਬਾਈਲ 'ਚ ਹੀ ਸਭ ਕੁਝ ਆ ਗਿਆ, ਮੈਂ ਚਾਲੂ ਕਰਕੇ ਘਰ ਨੂੰ ਆ ਜਾਊਂਗਾ ਤੇ ਤੁਸੀਂ ਸੁਖਮਨੀ ਸਾਹਿਬ ਸੁਣ ਲਿਓ, ਜੋ ਤੁਹਾਡਾ ਚਿੱਤ ਕਰੂ ਦੇ ਦਿਓ। ਗੱਜ ਕੇ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਕਿੱਥੇ ਜਾ ਕੇ ਅਸੀਂ ਰੁਕਾਂਗੇ? ਕਿੱਧਰ ਨੂੰ ਅਸੀਂ ਤੁਰ ਪਏ ਹਾਂ? ਉਸ ਨੌਬਤ ਦੇ ਉੱਤੋਂ ਅੱਜ ਕੀ ਕਾਰਨ ਬਣ ਰਿਹਾ ਏ? ਅੱਗੇ ਬੱਚੇ ਸਾਨੂੰ ਬਾਣੀ ਪੜ੍ਹਨ ਵਾਲੇ ਨਹੀਂ ਮਿਲ ਰਹੇ। ਅੱਜ ਗ੍ਰੰਥੀ ਗੁਰੂ ਘਰਾਂ ਵਿੱਚ ਰੱਖਣੇ ਹੋਣ, ਐਡ ਦੇਣੀ ਪੈਂਦੀ ਏ। ਅੱਜ ਪਾਠ ਵਾਸਤੇ ਪੰਜ ਪਾਠੀ ਲੱਭਣੇ ਹੋਣ ਔਖੇ ਨੇ। ਅਜੇ ਸਮਾਂ ਹੋਰ ਬਦਲਣਾ, ਇਹਦੇ ਤੋਂ ਵੀ ਅੱਗੇ ਜਾ ਕੇ ਔਖਾ ਹੋ ਜਾਣਾ ਜੇ। ਕੱਲੇ ਜਪਜੀ ਸਾਹਿਬ ਜੋਗੇ ਹੀ ਰਹਿ ਜਾਣ ਜੇ, ਸੁਖਮਣੀ ਵੀ ਗਈ, ਉਹ ਵੀ ਨਹੀਂ ਅਸੀਂ ਨਾ ਸੁਣ ਸਕਦੇ ਹਾਂ ਤੇ ਨਾ ਅਸੀਂ ਕਰਵਾ ਸਕਦੇ ਹਾਂ। ਮੈਂ ਇੱਕ ਬੇਨਤੀ ਕਰਕੇ ਜਾਵਾਂ ਭਾਈ ਸਾਹਿਬ ਜੀ ਤੁਹਾਨੂੰ, ਜੇ ਤੁਹਾਡੀ ਮੰਨਣ ਵਿੱਚ ਆ ਜਾਏਗੀ, ਮੈਂ ਥੋਪਦਾ ਨਹੀਂ ਤੁਹਾਡੇ ਉੱਤੇ। ਮੈਨੂੰ ਤੁਹਾਡਾ ਗੁਰਦੁਆਰਾ ਬੜਾ ਵਧੀਆ ਲੱਗਾ, ਐਨ ਚੁਰਾਹੇ ਦੇ ਵਿੱਚ ਹੈ, ਲਾਗੇ ਲਾਗੇ ਪਿੰਡ ਵੀ ਬੜੇ ਪੈਂਦੇ, ਜਿੰਨਾ ਕੁ ਸਾਡੇ ਕੋਲ ਯੋਗਦਾਨ ਪਊ ਅਸੀਂ ਵੀ ਪਾ ਦੇਵਾਂਗੇ। ਇੱਕ ਇੱਥੇ ਅਕੈਡਮੀ ਦੇ ਰੂਪ ਵਿੱਚ ਖੋਲ੍ਹ ਦੇਵੋ, ਜਿਹਦੇ ਵਿੱਚ ਬੱਚਿਆਂ ਨੂੰ ਸੰਥਿਆ ਦਿੱਤੀ ਜਾਵੇ ਬਾਣੀ ਦੀ, ਜੇ ਕਿਤੇ ਨਾਲ ਕੀਰਤਨ ਦੀ ਹੋ ਜੇ ਹੋਰ ਵੀ ਵੱਧ, ਤੇ ਜੇ ਤੁਹਾਨੂੰ ਗੱਤਕਾ ਸਿਖਾਉਣ ਦੀ ਲੋੜ ਪਵੇ ਤੇ ਗੱਤਕਾ ਮਾਸਟਰ ਵੀ ਤੁਹਾਨੂੰ ਦੇ ਦੇਵਾਂਗੇ, ਤੇ ਤੁਸੀਂ ਉਹਨੂੰ ਤੇਲ ਖਰਚਾ ਦੇ ਦਿਓ, ਅੰਮ੍ਰਿਤਸਰ ਉਹਨੇ ਆਉਣਾ, ਬਾਕੀ ਜਿਹੜਾ 10-12 ਹਜ਼ਾਰ ਦਊ ਅਸੀਂ ਜਾਣੀਏ ਤੇ ਉਹ ਜਾਣੇ, ਜਿਹੜਾ ਉਹਨੂੰ ਮਹੀਨੇ ਦਾ ਦੇਣਾ ਹੈ। ਤੁਸੀਂ ਸਿਰਫ ਉਹਨੂੰ ਤੇਲ ਖਰਚਾ ਦੇ ਦਿਆ ਕਰਿਓ ਜਿਹੜਾ ਉਹਨੇ ਆਉਣਾ ਹੈ ਸਿਖਾਉਣ ਵਾਸਤੇ। ਤੇ ਯਤਨ ਕਰੋ, ਕਿਉਂਕਿ ਅਸੀਂ ਗੁਰਦੁਆਰੇ ਬਹੁਤ ਵਧੀਆ ਬਣਾ ਰਹੇ ਹਾਂ। ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਸੀ ਗੁਰਦੁਆਰੇ ਵਾਸਤੇ ਗ੍ਰਾਂਟ ਤਾਂ ਦੇਵਾਂਗਾ ਜੇ ਨਾਲ ਵਿਦਿਆਲਿਆ ਖੋਲ੍ਹਿਆ ਜਾਵੇ, ਨਾਲ ਸਕੂਲ ਖੋਲ੍ਹਿਆ ਜਾਵੇ। ਪਰ ਅੱਜ ਉਹ ਗੱਲਾਂ ਸਾਡੇ ਕੋਲ ਦੂਰ ਹੁੰਦੀਆਂ ਜਾ ਰਹੀਆਂ ਨੇ। ਨੌਬਤ ਇੱਥੇ ਆ ਗਈ ਹੈ ਕਿ ਅਸੀਂ ਊੜਾ ਵੀ ਗਵਾ ਬੈਠੇ ਤੇ ਅਸੀਂ ਜੂੜਾ ਵੀ ਗਵਾ ਬੈਠੇ, ਅਸੀਂ ਪੰਜਾਬੀ ਵੀ ਗਵਾ ਬੈਠੇ, ਅਸੀਂ ਸਿੱਖੀ ਵੀ ਗਵਾ ਬੈਠੇ, ਤੇ ਕਿਤੇ ਜਿਹੜੀ ਹੈਗੀ ਇਹ ਵੀ ਨਾ ਜਾਂਦੀ ਰਵੇ। ਇਹਨੂੰ ਸਾਂਭ ਲਓ, ਯਤਨ ਕਰੋ, ਛੋਟੇ ਪੱਧਰ ਤੇ ਸ਼ੁਰੂ ਕਰ ਲਵੋ, ਗੁਰੂ ਆਪੇ ਵੱਧ ਕਰ ਦੇਵੇਗਾ। ਇੱਕ ਵਾਰ ਗੱਜ ਕੇ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਮੈਂ ਕੇਵਲ ਰਾਇ ਦਿੱਤੀ ਹੈ, ਅੱਗੇ ਤੁਹਾਡੀ ਮੌਜ। ਤੇ ਗੁਰੂ ਘਰ ਦੇ ਵਜ਼ੀਰ ਦਾ ਸਤਿਕਾਰ ਵੱਧ ਤੋਂ ਵੱਧ ਕਰਿਆ ਕਰੋ। ਜਿਹੜੇ ਵੀ ਮੈਂ ਸਟੇਜ ਤੇ ਜਾਣਾ, ਮੈਂ ਇਹ ਗੱਲ ਜ਼ਰੂਰ ਆਖ ਕੇ ਆਉਣਾ ਕਿ ਗ੍ਰੰਥੀ ਸਿੰਘ ਦਾ ਅਦਬ ਕਰ ਲੋਗੇ, ਸਤਿਕਾਰ ਕਰ ਲੋਗੇ, ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦਾ ਸਤਿਕਾਰ ਕਰ ਲੋਗੇ, ਇੱਕ ਬਰਾਬਰ ਜੇ। ਇਹ ਪਦਵੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਵਾਲੀ ਹੈ, ਜਿਹਨੂੰ ਸਤਿਕਾਰ ਦੇਣਾ ਬੜਾ ਬਣਦਾ ਹੈ। ਪਰ ਅਫਸੋਸ ਜਿਹਦੀ ਮੇਰੇ ਵਰਗੇ ਦੀ ਘਰ ਨਹੀਂ ਚੱਲਦੀ, ਕਹਿੰਦਾ ਚਲੋ ਗ੍ਰੰਥੀ ਨੂੰ ਦੋ ਦਬਕੇ ਮਾਰ ਆਉਂਦੇ ਜਾ ਕੇ, ਉੱਥੇ ਜਾ ਕੇ ਹੀ ਆਪਣਾ ਗੁੱਸਾ ਕੱਢ ਆਉਂਦੇ ਆ। ਤੇ ਪਿਆਰਿਓ, ਤੁਹਾਡੇ ਵੱਲ ਤੱਕਿਆ, ਤੁਸੀਂ ਕਿੰਨਾ ਗ੍ਰੰਥੀ ਸਿੰਘ ਦਾ ਸਤਿਕਾਰ ਕਰਦੇ ਜੇ। ਮੈਨੂੰ ਅੱਜ ਚੌਥਾ ਦਿਨ ਹੋ ਗਿਆ ਆਉਂਦਿਆਂ ਨੂੰ। ਤੁਸੀਂ ਬੜੇ ਪਿਆਰ ਦੇ ਨਾਲ ਉਹਨੂੰ ਆਦਰ ਦਿੰਦੇ ਜੇ, ਦੇਗ ਵੀ ਤੁਸੀਂ ਆਪ ਤਿਆਰ ਕਰ ਲੈਂਦੇ ਜੇ, ਪ੍ਰਕਾਸ਼ ਵੀ ਤੁਸੀਂ ਆਪ ਨਾਲ ਲੱਗ ਕੇ ਕਰਦੇ ਜੇ, ਪੂਰਾ ਹੱਥ ਵਟਾਉਂਦੇ ਜੇ ਤੁਸੀਂ ਗ੍ਰੰਥੀ ਸਿੰਘ ਦਾ, ਤੇ ਵੱਧ ਤੋਂ ਵੱਧ ਮਾਣ ਕਰਨਾ ਚਾਹੀਦਾ ਹੈ। ਹਰ ਨਗਰ ਵਿੱਚ, ਹਰ ਸ਼ਹਿਰ ਵਿੱਚ, ਹਰ ਪਿੰਡ ਵਿੱਚ, ਹਰ ਕਸਬੇ ਵਿੱਚ ਜਿੰਨਾ ਸਤਿਕਾਰ ਅਸੀਂ ਗੁਰੂ ਦੇ ਵਜ਼ੀਰ ਦਾ ਕਰ ਲਵਾਂਗੇ, ਓਨਾ ਗੁਰੂ ਖੁਸ਼ ਹੋ ਜਾਵੇਗਾ। ਰਹੋ ਵਿਚਾਰ, ਲੈ ਚੱਲੋ ਧਿਆਨ ਆਪਣਾ ਫੇਰ ਉੱਥੇ ਗੁਰਦੇਵ ਨੂੰ ਨਾਲ ਆਸਰਾ ਦੇ ਕੇ ਪਿਆਰਿਆਂ ਨੇ ਖੜਿਆ ਖੂਹ ਤੇ, ਖੂਹ ਵਿੱਚੋਂ ਕੱਢਿਆ ਜਲ। ਪੰਜ ਇਸ਼ਨਾਨਾ ਮੇਰੇ ਗੁਰਦੇਵ ਨੇ ਕੀਤਾ, ਧਿਆਨ ਧਰਿਆ ਉਸ ਪਰਮਾਤਮਾ ਦਾ। ਤੇ ਇੱਥੇ ਮੇਰੇ ਗੁਰਦੇਵ ਨੇ ਇੱਕ ਸੱਦ ਗਾਈ, ਖਿਆਲ ਪਾਤਸ਼ਾਹੀ ਦਸਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।